ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਕਛਹਿਰਾ ਤਿਆਰ ਕੀਤਾ, ਜਿਹਦੀ ਲੰਬਾਈ ਹੈਗੀ 14, ਘੇਰਾ ਹੈਗਾ ਜੀ 32 ਇੰਚ ਤਿਆਰ, ਠੀਕ ਹੈ ਜੀ। ਦੇਖੋ ਜੀ, ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ ਕਛਹਿਰਾ। 32 ਇੰਚ ਘੇਰਾ, 14 ਇੰਚ ਲੰਬਾਈ, ਠੀਕ ਹੈ ਜੀ। ਮੂਹਰੀ ਹੈਗੀ ਆ ਜੀ 14.5 ਤਿਆਰ, ਠੀਕ ਹੈ ਜੀ। ਕਿਸੇ ਵੀ ਮੇਰੇ ਭੈਣ ਨੂੰ ਚਾਹੀਦਾ ਹੋਵੇ ਕਛਹਿਰਾ, ਜਿਹਦੀ ਕੀਮਤ ਹੈਗੀ 150 ਰੁਪਏ। ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ ਜੀ। ਇਹ ਰੇਬ ਹੁੰਦਾ ਤਾਂ ਕਰਕੇ ਲੱਗਦਾ ਕੋਈ ਵਲ ਨਹੀਂ ਹੈਗਾ, ਠੀਕ ਹੈ ਜੀ। ਪੌਂਚੇ ਵੀ ਬਹੁਤ ਵਧੀਆ ਤਿਆਰ ਕੀਤੇ ਹੋਏ ਨੇ। ਦੇਖੋ ਜੀ, ਇੱਕ ਫੁੱਲ ਸਾਈਜ਼ ਦੇ ਵਿੱਚ ਤਿਆਰ ਕੀਤਾ, ਜਿਹਦੀ ਲੈਂਥ ਘੇਰਾ 39 ਆ ਜੀ, ਲੰਬਾਈ 12, ਮੂਹਰੀ 16.5, ਠੀਕ ਹੈ ਜੀ, ਮੂਹਰੀ 16.5। ਪੂਰਾ ਫੁੱਲ ਸਾਈਜ਼ ਤਿਆਰ ਆ, ਵਧੀਆ ਫਿਨਿਸ਼ਿੰਗ ਨਾਲ ਤਿਆਰ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਵਧੀਆ ਕੱਪੜਾ ਜੀ। ਕੀਮਤ ਹੈ ਜੀ ਇਹਨਾਂ ਦੀ 150 ਰੁਪਈਆ ਇੱਕ ਦੀ, ਇੱਕ ਕਛਹਿਰੇ ਦੀ ਕੀਮਤ ਹੈ ਜੀ 150 ਰੁਪਈਆ।